ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ ਦੀ ਮੰਡੀ ਤੇ। ਪਸ਼ੂਆਂ ਵਾਲਾ ਮੇਲਾ ਇੱਥੇ ਹਰ 20 ਤਰੀਕ ਨੂੰ ਲੱਗਦਾ। ਅੱਜ 20 ਮਾਰਚ ਹੋ ਗਿਆ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕੋਈ ਟੌਪ ਦੀ ਮੱਝ। ਤੇ ਆਹ ਮੱਝ ਜਿਹੜੀ ਵੱਡੇ ਕੱਦ ਵਾਲੀ ਆ, ਬਹੁਤ ਵੱਡਾ ਕੱਦ ਆ ਮੱਝ ਦਾ। ਤੇ ਇਹ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਬਾਈਆਂ ਨੂੰ ਪੁੱਛਦੇ ਲੈਂਦੇ ਆ ਡਿਟੇਲ ਇਹਦੀ। ਤੇ ਬਾਕੀ ਤੁਸੀਂ ਮੱਝ ਦੇਖ ਲਿਓ। ਮੱਝ ਦਾ ਜਿਹੜਾ ਕੱਦ ਹੈ ਉਹ ਤੁਸੀਂ ਆਪ ਅੰਦਾਜ਼ਾ ਲਾ ਲਓਗੇ ਤੁਸੀਂ, ਬਹੁਤ ਵੱਡੇ ਕੱਦ ਕਾਠ ਦੀ ਮੱਝ ਹੈਗੀ। ਆਮ ਮੱਝਾਂ ਨਾਲੋਂ ਫੁੱਟ ਡੇਢ ਫੁੱਟ ਉੱਚੀ ਖੜੀ ਆ, ਲੰਮੀ ਆ, ਰੇਲ ਦਾ ਇੰਜਨ ਹੀ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਬਹੁਤ ਵਧੀਆ ਟੌਪ ਦੀ ਮੱਝ ਹੈਗੀ। ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ, ਬਾਅਦ ਚ ਆਪਾਂ ਬਾਈਆਂ ਨਾਲ ਗੱਲ ਵੀ ਕਰਾਵਾਂਗੇ ਤੇ ਦੁੱਧ ਦੀ ਡਿਟੇਲ ਲਵਾਂਗੇ ਤੇ ਵੀ ਕਿੰਨੇ ਮੁੱਲ ਕੀ ਮੰਗਦੇ ਆ, ਆਪਾਂ ਮੁੱਲ ਵੀ ਕਰਾਵਾਂਗੇ ਵੀਡੀਓ 'ਚ। ਬਹੁਤ ਵੱਡਾ ਕੱਦ ਹੈ, ਆਪ ਦੇਖ ਸਕਦੇ ਹੋ ਤੁਸੀਂ। ਦੇਖੋ, ਬਹੁਤ ਟੌਪ ਦੀ ਮੱਝ ਹੈ।
ਚੰਗੀ ਆ, ਥਣ ਲੇਵੇ ਦੀ ਸਾਫ ਆ ਬਾਈ ਜੀ।
ਕੱਦ ਕਾਠ ਦੇਖੋ ਤੁਸੀਂ, ਬਹੁਤ ਵੱਡਾ ਕੱਦ ਕਾਠ ਕਹਿ ਸਕਦੇ ਆ। ਬਹੁਤ ਸੋਹਣੀ ਮੱਝ ਆ, ਤੁਸੀਂ ਤਸੱਲੀ ਕਰਕੇ ਆਪਦੀ ਲਿਆ ਸਕਦੇ ਹੋ। ਬਾਈਆਂ ਦਾ ਵਪਾਰ ਦਾ ਕੰਮ ਹੈ ਤੇ ਬਾਈਆਂ ਨਾਲ ਰੇਟ ਦੀ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕੀ ਰੇਟ ਕਰਦੇ ਹੋ?
ਮੁੱਲ ਤਾਂ 5.25 ਕਰਦੇ ਆ ਬਾਈ ਜੀ।
ਅੱਛਾ ਜੀ।
ਬਾਕੀ ਜੋ ਕੋਈ ਲਾਊਗਾ ਮੌਕੇ ਤੇ ਮਾਣ ਤਾਨ ਹੋਊਗਾ।
ਤੇ ਆਪਣਾ ਇਹ ਸੂਏ ਕਿੰਨੇ ਆ ਜੀ?
ਤੀਜਾ ਸੂਆ ਬਾਈ।
ਤੇ ਦੁੱਧ ਕਿੰਨਾ ਹੈ?
17 ਕਿਲੋ ਕੰਡੇ ਤੇ ਧਰ ਕੇ ਤਿਆਰ ਆ ਬਾਈ।
17 ਕਿਲੋ ਕੰਡੇ ਤੇ ਤਿਆਰ ਆ।
ਕੰਡੇ ਦਾ ਤਿਆਰ।
ਤੇ ਪਿੰਡ ਕਿਹੜਾ ਆ ਗਿਆ ਆਪਣਾ?
ਜੰਡਾਂ ਵਾਲਾ ਪਿੰਡ ਆ ਬਾਈ।
ਜੰਡਾਂ ਵਾਲਾ ਪਿੰਡ ਆ। ਤੇ ਆਪਣਾ ਵਪਾਰ ਦਾ ਕੰਮ ਆ ਬਾਈ?
ਵਪਾਰ ਦਾ ਬਾਈ।
ਤੇ ਘਰੇ ਪਸ਼ੂ ਹੁੰਦੇ ਹਰ ਵਕਤ?
ਹੁੰਦੇ ਆ ਬਾਈ ਹਰ।
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਈ ਆਪਣਾ ਹੈਗਾ 98777
98777
95521।
95521।
ਹਾਂਜੀ।
ਬਾਈ, ਹਰ ਵਕਤ ਤੁਸੀਂ ਬਾਈ ਦੇ ਘਰੋਂ ਵੀ ਹੈਗੇ ਜਿਹੜੇ ਵਪਾਰ ਦਾ ਕੰਮ, ਘਰੇ ਪਸ਼ੂ ਹੁੰਦੇ ਆ, ਤੇ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਸਕਦੇ ਹੋ। ਤੇ ਬਾਈ ਆ ਜਿਹੜਾ ਏਰੀਆ ਬਾਈ ਦਾ ਨਥਾਣੇ ਦੇ ਨੇੜੇ ਰਹਿੰਦਾ, ਪਿੰਡ ਜੰਡਾਂ ਵਾਲਾ। ਤੇ ਧੰਨਵਾਦ ਵੀਰੇ ਵੀਡੀਓ ਦੇਖਣ ਲਈ।